ਲਓ ਵੀ ਸੱਜਣੋ, ਅੱਜ ਤੁਹਾਡੀ ਡਿਮਾਂਡ ਪੂਰੀ ਕਰਤੀ। ਪੂਰੀਆਂ ਬਰੀਕੀਆਂ ਵਾਲੀ ਘੋੜੀ ਤੇ ਉੱਪਰੋਂ ਗੱਭਣ ਚੈੱਕ ਪਾਸ ਤੇ ਰੇਟ ਵੀ ਖਾਲੀ ਦੇ ਮੁੱਲ 'ਚ ਹੀ ਮਿਲ ਜੂ ਤੇ ਗੱਭਣ ਵੀ ਚੈਂਪੀਅਨ ਘੋੜੇ ਤੋਂ। ਸਾਰੀ ਡਿਟੇਲ ਦਵਾਂਗੇ। ਪਹਿਲਾਂ ਤਾਂ ਸਵਾਗਤ ਆ ਸਾਰੇ ਸੱਜਣਾਂ ਦਾ ਬਾਬਾ Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਆ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਦੋਸਤੋ, ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਆ ਤੇ ਅੱਜ ਤੁਹਾਡੇ ਲਈ ਪੂਰੀ ਚੰਗੀ ਬਰੀਕੀ ਵਾਲੀ ਨਵੀਂ ਉਮਰ ਦੀ ਘੋੜੀ ਲਿਆਏ ਆ, ਜਿਹਨੂੰ ਆਪਾਂ ਕਹਿ ਸਕਦੇ ਹਾਂ ਬਰੀਡਿੰਗ ਵਿੱਚ ਪੂਰੀ ਚੰਗੀ ਮੰਨੀ ਜਾਊ। ਬਾਕੀ ਬਰੀਕੀ ਵੀ ਪੂਰੀ ਹੈ ਤੇ ਗੱਭਣ ਵੀ ਪੂਰੇ ਟੌਪ ਦੇ ਘੋੜੇ ਤੋਂ, ਜਿਹਦੀ ਫੀਸ ਵੀ ਫੁੱਲ ਹੀ ਆ ਤੇ ਰੇਟ ਪਰ ਹਿਸਾਬ ਨਾਲ ਬਣ ਜਾਣੀ ਹੈ। ਸਾਰੀ ਡਿਟੇਲ ਦਵਾਂ, ਬਸ ਤੁਸੀਂ ਵੀਡੀਓ ਪੂਰੀ ਦੇਖ ਲਓ। ਜੇ ਵੀਡੀਓ ਪਸੰਦ ਆਈ ਤਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਕਮੈਂਟ ਕਰ ਦਿਓ, ਹਨਾ। ਤੇ ਜਿਹਨੇ ਹਜੇ ਤਾਈਂ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਦੋਸਤੋ ਚੈਨਲ ਸਬਸਕ੍ਰਾਈਬ ਕਰ ਲਿਓ। ਅੱਜ ਤੋਂ ਆਪਾਂ ਫੇਰ ਦੁਬਾਰਾ ਵੀਡੀਓ ਪਾਉਣ ਲੱਗੇ ਹਾਂ। ਥੋੜ੍ਹੇ ਦਿਨ ਬਿਜੀ ਰਹੇ, ਦਸ ਵੀਹ ਦਿਨ ਆਪਣਾ ਸ਼ਡਿਊਲ ਟੁੱਟਿਆ ਰਿਹਾ ਤੇ ਅੱਜ ਤੋਂ ਫਿਰ ਲਗਾਤਾਰ ਜਾਨਵਰਾਂ ਦੇ ਵੀਡੀਓ ਆਉਂਦੇ, ਚੰਗੇ ਤੋਂ ਚੰਗਾ ਜਾਨਵਰ ਜਾਇਜ਼ ਰੇਟ ਵਿੱਚ ਮਿਲੂ। ਤੇ ਚਲੋ ਆਪਾਂ ਸਾਰੀ ਡਿਟੇਲ ਪਹਿਲਾਂ ਆਹ ਘੋੜੀ ਦੀ ਦੇ ਦਈਏ। ਦੋਸਤੋ, ਕਮੈਤ ਘੋੜੀ ਹੈ ਜੀ, ਦੋ ਪੈਰ ਚਿੱਟੇ ਆ, ਮੱਥੇ ਪਟਾ, ਮੱਥੇ ਦਾ ਪਟਾ ਪੁਟਾ ਬਹੁਤ ਜ਼ਿਆਦਾ ਬਰੀਕ। ਪਹਿਲਾਂ ਗਰਦਨ ਦੀ ਲੰਬਾਈ ਦੇਖੋ, ਲੈਂਥ ਲੁੰਥ ਕਰੋ ਗਰਦਨ ਦੀ ਚੈੱਕ, ਕਿੰਨੀ ਪਤਲੀ ਧੌਣ, ਲੰਮੀ ਧੌਣ, ਕੰਨਾਂ ਦੀ ਵੀ ਸੁਨੱਖੀ, ਮੂੰਹ ਦੀ ਸੁਨੱਖੀ ਆ ਤੇ ਬਾਕੀ ਰੰਗ ਬਹੁਤ ਪੱਕਾ, ਪੂਰੇ ਪੱਕੇ ਰੰਗ ਦੀ ਕਮੈਤ ਘੋੜੀ ਆ। ਬਲੇਜ ਦੇਖੋ, ਯੂਨੀਕ ਜਿਹਾ ਬਲੇਜ ਆ, ਬਹੁਤ ਪਤਲਾ ਤੇ ਸਿੱਧਾ ਬਲੇਜ ਆ ਤੇ ਬਾਲ ਭੌਰੀਆਂ ਦੀ ਜਮਾਂ ਸਾਫ਼ ਆ, ਹੱਥਾਂ ਪੈਰਾਂ ਦੀ ਸਾਫ਼ ਆ। ਕੱਦ ਘੋੜੀ ਦਾ ਪੂਰਾ ਸੱਠ ਇੰਚ ਆ ਜੀ ਤੇ ਪਰ ਲੈਂਥ ਲੁੰਥ ਬਹੁਤ ਆ, ਲੰਬੀ ਬਹੁਤ ਆ। ਜਿਵੇਂ ਸਿਆਣੇ ਕਹਿੰਦੇ ਹੁੰਦੇ ਆ ਵੀ ਜਿਹਨੇ ਘੋੜੀ ਲੈਣੀ ਆ ਭਾਵੇਂ ਲੈ ਸੱਠ ਇੰਚ ਦੀ ਲਵੇ ਪਰ ਲੰਬੇਟ ਹੋਵੇ, ਮਤਲਬ ਲੈਂਥ ਲੁੰਥ ਚੰਗੀ ਹੋਵੇ, ਕਿਉਂਕਿ ਜਿੰਨੀ ਘੋੜੀ ਲੰਮੀ ਹੋਵੇ ਕਹਿੰਦੇ ਉਨਾ ਹੀ ਵੱਡਾ ਬੱਚਾ ਦਿੰਦੀ ਹੈ। ਤੇ ਦੋਸਤੋ ਲੈਂਥ ਵੀ ਹੈਗੀ ਆ, ਗਰਦਨ ਵੀ ਲੰਮੀ ਆ, ਕੰਨਾਂ ਦੀ ਵੀ ਸੁਨੱਖੀ ਆ, ਬਾਲ ਭੌਰੀਆਂ ਦੀ ਸਾਫ਼ ਆ। ਤੇ ਉੱਪਰ ਦੀ ਆਪਾਂ ਨੂੰ ਇਹ ਫਾਇਦਾ ਗੱਭਣ ਚੈੱਕ ਪਾਸ ਆ ਦੋਸਤੋ, ਡੇਢ ਮਹੀਨੇ ਦੀ ਚੈੱਕ ਪਾਸ ਆ ਘੋੜੀ ਜੈਰਾਜ ਤੋਂ, ਜੈਰਾਜ ਚੈਂਪੀਅਨ ਬਲੱਡ ਲਾਈਨ ਚੋਂ, ਦਿਲਬਾਗ ਰਣੀਏ ਦਾ ਪੋਤਾ ਤੇ ਦੇਵਰਾਜ ਰਣੀਏ ਦਾ ਬੱਚਾ। ਪਾਸਪੋਰਟ ਤਾਂ ਸਾਰਾ ਉਹਦੇ ਪੇਪਰ ਬਣੇ ਹੋਏ ਆ ਤੇ ਸਾਰੀ ਮੀਟਿੰਗ ਦੀ ਵੀਡੀਓ ਮਿਲ ਜੂ ਤੇ ਪਰਚੀ ਵੀ ਮਿਲ ਜੂ। ਤੇ ਬਾਕੀ ਡੀ ਐਨ ਏ ਪਾਸ ਆ ਤੇ ਜਿਹੜਾ ਇਹਨੇ ਬੱਚਾ ਦੇਣਾ ਉਹਦਾ ਵੀ ਗਾਂਹ ਪੇਪਰ ਬਣ ਜਾਣੇ ਆ। ਤਾਂ ਦੋਸਤੋ ਇਹ ਫਾਇਦਾ, ਰੇਟ ਜੈਨੂਅਨ ਜਾਂ ਜਾਇਜ਼ ਮੁੱਲ ਦੀ ਘੋੜੀ ਆ। ਕੋਈ ਹੋਵੇ ਚਾਹਵਾਨ ਸੱਜਣ ਖਰੀਦਣ ਦਾ ਤਾਂ ਇਹ ਘੋੜੀ ਆ ਕੇ ਦੇਖ ਸਕਦਾ। ਬਾਲ ਭੌਰੀਆਂ ਸਾਫ਼ ਆ, ਸਵਾਰੀ ਦੀ ਪਾਸ ਆ, ਹੱਥਾਂ ਪੈਰਾਂ ਦੀ ਸਾਫ਼ ਆ। ਮੌਕਾ ਚੰਗਾ ਦੋਸਤੋ, ਫਾਇਦਾ ਉਠਾ ਸਕਦੇ ਆ। ਤੇ ਜਾਨਵਰ ਬਾਕੀ ਫਾਰਮ ਤੇ ਹੋਰ ਵੀ ਖੜ੍ਹੇ ਆ, ਉਹਨਾਂ ਚੋਂ ਹੀ ਚੱਲਦਾ ਹੋਇਆ ਤਾਂ ਉਹ ਵੀ ਦੇਖ ਸਕਦੇ। ਨੰਬਰ ਕਰ ਲਿਓ ਨੋਟ, ਬਾਹਠ ਤਿੰਨ ਸੌ ਇਕਾਨਵੇਂ ਚੁਰੰਜਾ ਪੰਜ ਸੌ ਚੁਤਾਲੀ, ਅਠਾਨਵੇਂ ਪੰਜ ਪਚਵੰਜਾ ਉਨਾਨਵੇਂ ਜ਼ੀਰੋ ਸਤਾਰਾਂ। ਮਿਲਦੇ ਹਾਂ ਜਲਦ ਨਵੀਂ ਵੀਡੀਓ ਨਾਲ। ਬਹੁਤ ਬਹੁਤ ਧੰਨਵਾਦ, ਦਿਓ ਇਜਾਜ਼ਤ।